ਬਿਆਨ ਉਹ ਗੱਲ ਕਰੋ ਯਾਨੀ ਕੰਡ ਦੇ ਵਿੱਚ ਹੋਰ ਕਿੰਨੇ ਘਰ ਬਾਲਿਆਂ ਵਾਲੇ ਸਰਕਾਰ ਵਾਲੇ ਬਾਲਿਆਂ ਵਾਲੇ ਬਹੁਤ ਗੋਠੇ ਪਏ ਸਾਡੇ ਪਿੰਡ ਦੇ ਕਿਹੜੀ ਅੱਜ ਤੱਕ ਕੋਠਾ ਪਾਸ ਨਹੀਂ ਹੋਇਆ ਕਿਸੇ ਦਾ ਕੋਈ ਨਹੀਂ ਕੋਈ ਆਈਏ ਵਸ ਕਰਦੇ ਕੰਮ ਕੋਈ ਕੰਮ ਕਰ ਆ ਪਬਲੀ ਦੁਖਦਾਈ ਖਬਰ ਹੈ ਦੱਸ ਦਈਏ ਕਿ ਇੱਕ ਰਾਤ ਦੇ ਵਿੱਚ ਜਿਹੜਾ ਸਾਦਾ ਪਰਵਾਦ ਉੱਜੜ ਗਿਆ ਪੰਜ ਦੇ ਪੰਜ ਜੀ ਜਿਹੜੇ ਛਾਤ ਦੀ ਗੰਦ ਕਰਕੇ ਕਾਲ ਚਲਾਣਾ ਕਰਕੇ ਉਹਨਾਂ ਦੀ ਮੌਤ ਹੋ ਚੁੱਕੀ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਡੋਲੀ ਗੋਲਾਂ ਦੀਆਂ ਤਰਨਤਾਂ ਦਾ ਪਿੰਡ ਹੈ ਜਿੱਥੇ ਕਿ ਮਲਬੇ ਇੱਠਾਂ ਆਣ ਕਾਂ ਜਿਹੜਾ ਦੱਸਿਆ ਜਾਦਾ ਕਿ ਪਤਵਾਲ ਜਿਹੜਾ ਮਰਿਆ ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾਦਾ ਹੈ ਸ਼ਾਇਦ ਨੇੜੇ ਤੇੜੇ ਜਿਹੜਾ ਇਨਵਰਟਰ ਪਿਆ ਸੀਗਾ ਹੋ ਸਕਦਾ ਕਿ ਜਿਹੜਾ ਬਿਜਲੀ ਦਾ ਛੜਕਾ ਵੀ ਲੱਗਾ ਹੋਵੇ ਲੇਕਿਨ ਸਵਾਲ ਜਿਹੜੇ ਵੱਡੇ ਖੜੇ ਕੀਤੇ ਗਏ ਨੇ ਇਸ ਪਿੰਡ ਦੇ ਵਸਨੀਕਾਂ ਵੱਲੋਂ ਪਿੰਡ ਦੀ ਪੰਚਾਇਤ ਦੇ ਉੱਪਰ ਕੀ ਸਰਕਾਰਾਂ ਵੱਲੋਂ ਜਿਹੜਾ ਪੈਸਾ ਹੁੰਦਾ ਫੰਡਿੰਗ ਆਉਂਦੀ ਹੈ ਲੇਕਿਨ ਲੋਕਾਂ ਤੱਕ ਨਹੀਂ ਪਹੁੰਚਦੀ ਉਨਾ ਵੱਲੋਂ ਵੀ ਦੱਸਦਾ ਪ੍ਰਗਟਾਵਾ ਕੀਤਾ ਗਿਆ ਕਿ ਸਾਡੀਆਂ ਵੀ ਜਿਹੜੀਆਂ ਛੱਤਾਂ ਕੱਚੀਆਂ ਨੇ ਨਾਲ ਦੇ ਪਾਸੇ ਜ਼ਦੂਰ ਘਾਤੀ ਤੇ ਆਦੀ ਹੋਦੀ ਸੀਗੀ ਲੇਕਿਨ ਜਿਹੜਾ ਫਲਾਲ ਇਹ ਘਰ ਉੱਜੜ ਚੁੱਕਿਆ ਪੰਜ ਦੇ ਪੰਜ ਜੀ ਸੀਗੇ ਜਿਹੜੇ ਖਤਮ ਹੋ ਚੁੱਕੇ ਨੇ ਧੀ ਜਿਹੜੀ ਆ ਕਬੱਡੀ ਖਿਡਾਰੀ ਦੱਸੀ ਜਾਦੀ ਹੈ ਮੁੰਡੇ ਜਿਹੜੇ ਦੋ ਦੱਸਦੀ ਹੈ ਕਿ ਜਿਹੜੇ ਆਪਣੇ ਪਿਤਾ ਦੇ ਨਾਲ ਹੀ ਨੂਡਲਸ ਦਾ ਕੰਮ ਕਰਦੇ ਸੀਗੇ ਕਿ ਜਿਹੜੀ ਧੀ ਹੈ ਇਸ ਖੇਡ ਦੇ ਵਿੱਚ ਖੇਤਰ ਦੇ ਵਿੱਚ ਜਿਹੜਾ ਵੱਡਾ ਨਾਂ ਬਣਾਏਗੇ ਲੇਕਿਨ ਜਦੋਂ ਇਹ ਖਬਰ ਸਾਹਮਣੇ ਆਈ ਹੈ ਕਿਤਨਾ ਕਿਤੇ ਕਾਫੀ ਜਿਹੜਾ ਖਰਦਾ ਵਲੁੰਧਰਿਆ ਗਿਆ ਸਭ ਦਾ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਮੌ ਸੋ ਮੈਂ ਤੁਹਾਨੂੰ ਕਮਰਾ ਦਿਖਾ ਦਈਏ ਜਿੱਥੇ ਪਰਿਵਾਰ ਜਿਹੜਾ ਸੌ ਰਿਹਾ ਸੀਗਾ ਰਾਤ ਨੂੰ ਤੇ ਉੱਥੇ ਜਿਹੜੀ ਕੜਨਾ ਵਾਪਰੀ ਹੈ ਉਸ ਦੇਖ ਸਕਦੇ ਹੋ ਬਾਲੇ ਜਿਹੜੇ ਡਿੱਗੇ ਨੇ ਉੱਪਰ ਜਿਹੜੇ ਦੱਸਿਆ ਜਾ ਰਿਹਾ ਕਿ ਗਾਦਰ ਸ਼ਾਇਦ ਵਿੰਗੇ ਸੀਗੀ ਕੁਝ ਲੋਕਾਂ ਵੱਲੋਂ ਕਹਾ ਜਾ ਰਿਹਾ ਹੈ ਇਹ ਫਰਿੱਜ ਹੈ ਜਿਹੜੀ ਤੁਸੀਂ ਦੇਖੋ ਇੱਧਰ ਜਿਹੜਾ ਬੈੱਡ ਸੀਗਾ ਢੋਲ ਲੱਗੀ ਹੋਈ ਸੀਗੀ ਜਿੱਥੇ ਪਰਿਵਾਰ ਸਾਡਾ ਸੌ ਰਿਹਾ ਸੀਗਾ ਸੋ ਜਿਹੜਾ ਦੱਸਿਆ ਜਾ ਰਿਹਾ ਕਿ ਕੰਦ ਜਿਹੜੀ ਛੱਤ ਆ ਪਹਿਲਾਂ ਹੀ ਕੱਚੀ ਸੀਗੀ ਲੇਕਿਨ ਹਜੇ ਤੱਕ ਕੋਈ ਵੀ ਜਿਹੜੀ ਸਾਫ ਨਹੀਂ ਕੀਤੀ ਗਈ ਹਾਂਜੀ ਇਹ ਸਾਰਾ ਪਰਿਵਾਰ ਇੱਕ ਹੀ ਦਾ ਲੰਮੇ ਪਿਆਹ ਪਿਲੇਣੀ ਦੁਕਾਨ ਸੀ ਆ ਜਿਹੜੀ ਤੁਸੀਂ ਗਵਾਂਢ ਚ ਹਾਂਜੀ ਸਾਡਾ ਲੱਗ ਕੇ ਘਰ ਆ ਕੰਮ ਕਰ ਕਰ ਕਰਦੀ ਸੀ ਮੈਂ ਇਹ ਕੰਮ ਕਰ ਕੱਖ ਤਾਂ ਨਹੀਂ ਕਰਦੇ ਇੱਕ ਸਿਰਫ ਨੇ ਦੁਕਾਨ ਛੋੜੀ ਜੀ ਆ ਅੱਛਾ ਇਹ ਅੰਡੇ ਦਾ ਹੀ ਕਰਦੇ ਸੀ ਆਪਣਾ ਦੁਕਾਨਾ ਦਕੂਨਾ ਦਾ ਹੀ ਤੇ ਬਾਕੀ ਇਕੱਠੇ ਟੀਵੀ ਵੇਖਣ ਦਾ ਹੀ ਅੱਛਾ ਹਾਂਜੀ ਹਾਂਜੀ ਦੇ ਕਿ ਪਰਿਵਾਰ ਜੀ ਕਿੰਨੇ ਵਜੇ ਦਾ ਟਾਈਮ ਹੋਏਗਾ ਇਹ 6 ਵਜੇ ਦਾ ਟਾਈਮ ਸੀ ਤੜਕੇ ਦਾ ਤੜਕੇ ਦਾ ਤੜਕੇ 6 ਵਜੇ ਜਦੋਂ ਡਿੱਗੀ ਆ ਕਿ ਚੀਕਾ ਚੁਕਾ ਵਜੀਆਂ ਲੱਗ ਨਹੀਂ ਇਹ ਲੱਗੇ ਗਵਾਂਢੀਆਂ ਨੇ ਕਹਿਤਾ ਵਾ ਵੀ ਸਾਨੂੰ ਗਰਮ ਦੀ ਆਵਾਜ਼ ਆਈ ਆ ਇਹ ਗਾੜੀ ਵੀ ਜਿਤਨਾ ਵੀ ਖੜਾਕ ਆਇਆ ਵੀ ਜਿਤਨਾ ਵੀ ਵੱਜਾ ਗਾੜਲੇ ਬਨੇ ਮੁੜ ਕੇ ਲੋਕਾਂ ਨੇ ਭੱਜ ਭੁੱਜ ਕੇ ਉਹ ਬਾਰੀ ਥਾਣੀ ਦੀ ਕੱਢਿਆ ਵਾ ਛੱਤ 25 ਸੀ ਕਿਦਾਂ ਸੱਤ ਛੱਤ ਕਿਦਾਂ ਡਿੱਗ ਗਈ ਕੱਚ ਕਾਂਦੇ ਜਿਹੜੀ ਹੈ ਜੀ ਨਾਲ ਪੜਦਾ ਹੀ ਨਹੀਂ ਹੈਗਾ ਆ ਤੇ ਆਉਂਦੀਆਂ ਇਹਨਾਂ ਨੇ ਸਰਪੰਚ ਦੀ ਗੱਲ ਹੈ ਜੀ ਗਾੜੀ ਹਾਂਜੀ ਆਉਂਦਾ ਇੱਥੇ ਕਈ ਜਾਂਦੇ ਆ ਜੀ ਅਸੀਂ ਕਮਰੇ ਬਣਾਉਣੇ ਕੋਈ ਕਮਰਾ ਕੁਮਰਾ ਨਹੀਂ ਇੱਥੇ ਬੰਦਾ ਇਹ ਕਾਗਜ਼ ਆ ਜੀ ਕਮਰੇ ਬੰਦੇ ਆ ਆਪਣੇ ਛੱਡ ਪੈਂਦੇ ਆ ਠੀਕ ਆ ਗਰੀਬ ਦਾ ਕੋਠਾ ਨਹੀਂ ਪਊਗਾ ਠੀਕ 35 ਸਾਲ ਮੇਰੀ ਉਮਰ ਹੋ ਗਈ ਅਜੇ ਤਾਂ ਘਾਡੇ ਬਾਲੇ ਆ ਠੀਕ ਹੈ ਜੀ 35 ਸਾਲਾਂ ਦੇ ਵਿੱਚ 5 ਸਾਲੀਂ ਬੋਟਾਂ ਆਉਂਦੀਆਂ ਮਹਾਰਾਜ ਜੀ ਆਉਂਦਾ ਸਾਰਾ ਕੁਝ ਮਗਰੋਂ ਮਗਰ ਆਉਂਦਾ ਖਾ ਜਾਂਦੇ ਆ ਖਾ ਜਾਂਦੇ ਆ ਖਾ ਜਾਂਦੇ ਆ ਸਾਰਾ ਖਾ ਜਾਂਦੇ ਬਾਬਾ ਜੀ ਉਹ ਨੋ ਥੋੜੇ ਜਿਹਾ ਆਏ ਤੇ ਉਹਨਾਂ ਦੇ ਵੀ ਨੀਆਂ ਭਰੀਆਂ ਦੇ ਉੱਥੇ ਕੰਮ ਰੁਕਿਆ ਬਸ ਗੱਲ ਖਤਮ ਉਹ ਬਿਲਕੁਲ ਦੱਸਿਆ ਜਾ ਰਿਹਾ ਕਿ ਪਰਿਵਾਰ ਦੀਆਂ ਜਿਹੜੇ ਹਾਲਾਤ ਬਹੁਤ ਮਾੜੇ ਸੀਗੇ ਗਰੀਬ ਪਰਿਵਾਰ ਸੀਗਾ ਸੋ ਵੱਡੀ ਗਲਤੀ ਹੈ ਜੀ ਸਰਕਾਰ ਦੀ ਕੀ ਆ ਜਿਹੜਾ ਗਰੀਬਾਂ ਨੂੰ ਪੈਸਾ ਸਿੱਧਾ ਉਹਦੇ ਕਾਉਂਟ ਵਿੱਚ ਪਾਉਣਾ ਅਗਲੇ ਆਪਣਾ ਕੋਠਾ ਪਾਵੇ ਸਿੱਧਾ ਉਹਦੇ ਕਾਉਂਟ ਵਿੱਚ ਪਾਉਣਾ ਆਪਣਾ ਕੋਠਾ ਪਾਲੇ ਸਰਪੰਚਾਂ ਰਾਹੀਂ ਦੇਣ ਹੀ ਨਾ ਸਰਪੰਚਾਂ ਰਾਹੀਂ ਦੇਣੀ ਆ ਹ ਮੇਰਾ ਹੁਣ ਚਾਚਾ ਦਾ ਲੜਕਾ ਬਾਹਰ ਹੀ ਉੱਜੜ ਗਿਆ ਭਾਜੀ ਕੋਈ ਜੀ ਨਹੀਂ ਬਚਿਆ ਭਾਜੀ ਪੰਜ ਦੇ ਪੰਜ ਜੀ ਪੰਜੇ ਮਰ ਗਏ ਬਾਕੀ ਲਾਗੇ ਬੰਦੇ ਪਿੰਡਾਂ ਦੇ ਹੋਰ ਵੀ ਕਦਾ ਕੱਚੀਆਂ ਛੱਤਾਂ ਨੇ ਭਾਜੀ ਬਠੇਰੀਆਂ ਵਾਦੂ ਸਾਡੇ ਪਿੰਡ ਦੇ ਵਿੱਚ ਆ ਸਾਰੀ ਕਰਨੋਲੀ ਦਾ ਨੂੰ ਕੱਚੀ ਬਿਖਾ ਦੇ ਨੇ ਮੇਰੀ ਗੱਲ ਜਿੱਦਾਂ ਪਰਿਵਾਰ ਨਾਲ ਕਰਨਾ ਹੈ ਈ ਨਹੀਂ ਇਹ ਬਾੜ ਚੜ ਕੇ ਜਿਹੜਾ ਪਰਿਵਾਰ ਨੂੰ ਇਹ ਪਾਣਾ ਬੰਨਨ ਦਾ ਬਖਸ਼ਣਾ ਛਤਾਂ ਨੂੰ ਸਭ ਕੁਝ ਆਉਣਾ ਵਾ ਇਹ ਦਿਨ ਦੇ ਨਹੀਂ ਗਲੀ ਜੀ ਹੁਣ ਨਿਗੇ ਨਿਗੇ ਜਵਾਕ ਲਾ ਕੇ ਬੈਠਿਆ ਜੀ ਕਿਸੇ ਦੇ ਘਰ ਚ ਪਰਿਵਾਰ ਹੀ ਆਪਣਾ ਵੇਖੋ ਜੀ ਪਰਿਵਾਰ ਦੇ ਵਿੱਚ ਤੇ ਪਰ ਉਹਨਾਂ ਨੇ ਮੈਨੂੰ ਨਿਗੇ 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 ਬੱਚੇ ਵੜੇ ਆ ਨਾ ਮੇਰੇ ਵੇਖੋ ਜੀ ਮਾਲਕ ਦੀ ਕਿਰਪਾ ਕੋਈ ਨੇ ਚੀਜ਼ ਨਹੀਂ ਦਿੱਤੀ ਮੈਨੂੰ ਘਰੋਂ ਪਰ ਪਰਿਵਾਰ ਮੇਰੇ ਨੇ ਉਹ ਮੈਂ ਕਿ ਗਲੀਆਂ ਸਾਫ ਕਰਦੇ ਉਹ ਗਲੀਆਂ ਕਰਦੇ ਉਹ ਕਈ ਕੁਝ ਕਰਦੇ ਉਹ ਇਹਨੇ ਕੀਤਾ ਕਾਕੜੀ 5 ਸਾਲ ਲੰਘ ਕੇ ਉਦਾਂ ਹੀ 5 ਸਾਲ ਲੰਘੇ ਤੁਹਾਨੂੰ ਸੱਤਾ ਵਿਖਾ ਦਿੰਦੇ ਨਹੀਂ ਤੇ ਗਲੀਆਂ ਵਾਂ 84 ਦੀਆਂ ਕਰਨੂਲੀ ਬਣੀ ਆ 84 ਦੀ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀਆਂ ਵੱਲੋਂ ਵੀ ਜਿਹੜਾ ਰੋਸਪਰ ਦਾਅਵਾ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਲਗਾਤਾਰ ਜਿਹੜਾ ਇੱਥੇ ਗੱਲ ਵੀ ਰੱਖੀ ਜਾਂਦੀ ਸੀਗੀ ਕਿ ਜਿਹੜੀਆਂ ਛੱਤਾਂ ਕੱਚੀਆਂ ਨੇ ਇਹਨਾਂ ਦਾ ਹੱਲ ਕਰਾਇਆ ਜਾਵੇ ਲੇਕਿਨ ਜਦੋਂ ਇਹ ਕੱਲ ਘਟਨਾ ਵਾਪਰੀਆ ਜ਼ਰੂਰ ਕਿਤਨਾ ਕਿਤੇ ਸਵਾਲ ਵੱਡੇ ਖੜੇ ਕੀਤੇ ਜਾ ਰਹੇ ਨੇ ਕਿਉਂਕਿ ਪੰਜ ਦੇ ਪੰਜ ਜੀ ਪਰਿਵਾਰ ਦੇ ਉੱਜੜ ਗਏ ਨੇ ਸੋ ਸੱਤਰ ਵਿਸ਼ਿਆਂ ਦੇ ਪਿੰਡ ਦੇ ਵਿੱਚ ਕਿਤਨਾ ਕਿਤੇ ਤਸਵੀਰਾਂ ਜਦੋਂ ਦੇਖੀਆਂ ਨੇ ਸਾਰੇ ਪੰਜਾਬ ਦੇ ਵਿੱਚੋਂ ਸਵਾਲ ਉੱਠੇ ਨੇ ਕਿ ਕਿਸ ਤਰੀਕੇ ਨਾਲ ਸਾਰੀ ਘਟਨਾ ਵਾਪਰ ਗਈ ਕੀ ਸਾਰਾ ਕੁਝ ਵਾਕਾ ਜਿਹੜਾ ਵਾਪਰਿਆ ਜ਼ਰੂਰ ਇਸ ਨਾਮ ਦੇ ਉੱਪਰ ਕਿਸ ਤਰੀਕੇ ਦੇ ਹਾਲਾ ਅਧਿਕਾਰੀ ਪਹੁੰਚ ਕੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਕੇ ਵੀ ਦੇ ਦੀ ਜਾਣਕਾਰੀ ਸਾਂਝ ਕਰਦੇ ਨੇ ਇਹ ਵੀ ਜ਼ਰੂਰ ਤੱਕ ਸਾਨੂੰ ਇਹਨਾਂ ਨੇ ਰੌਲਾ ਪਾਇਆ ਜਨਤਾ ਨੇ ਵੀ ਇਹ ਗਵਿੰਦੇ ਦਾ ਕਮਰਾ ਡੇਪਿਆ ਹਾਂਜੀ ਸਾਰੇ ਮੁਨਸਫਾ ਜਾਏ ਦਰਵਾਜ਼ੇ ਤੋੜਦੇ ਨੇ ਦਰਵਾਜ਼ੇ ਨੇ ਲੋਕ ਲੱਗੇ ਹੋਏ ਸੀ ਗੰਦਾ ਟੱਪ ਕੇ ਬਾਰੀ ਤੋੜੀ ਆ ਬਾਰੀ ਸਾਨੀ ਆਣ ਕੇ ਆਪਾਂ ਕੱਢੇ ਆ ਫਿਰ ਜਿਦਾ ਜਿਦਾ ਜਨਤਾ ਤੁਰਈ ਆ ਦੇ ਜਿਹੜੇ ਦੋਵੇਂ ਜੇ ਆਪ ਆਪਸੇ ਜੀ ਉਹ ਮੰਝੇ ਦੇ ਪਏ ਇਹਨਾਂ ਨੂੰ ਨਹੀਂ ਪਤਾ ਵੀ ਕਰੰਟ ਲੱਗਾ ਕੀ ਲੱਗਾ ਆ ਇਸ ਕਰਕੇ ਉਹਨਾਂ ਪਹਿਲਾਂ ਦੋਹਾਂ ਜੀਆਂ ਨੂੰ ਕੱਢਿਆ ਗਿਆ ਜਦੋਂ ਬੋਏ ਲਾਗੋ ਨੰਗਦੇ ਹੀ ਬੱਚਿਆਂ ਦੇ ਉੱਤੇ ਵਜਨ ਪੈਂਦਾ ਗਿਆ ਤੇ ਬਾਲੇ ਦੇ ਤੇਲਾਂ ਦੇ ਸਾਥ ਹੀ ਤਕਰੀਬ ਆਪਣੇ ਆਪਣਾ ਮਿਹਨਤ ਮੰਜੂਰੀ ਕਰਦੇ ਸੀ ਹਾਂਜੀ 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 ਦੋ ਭਰਾ ਹੈਗੇ ਆ ਤੇ ਉਹ ਵੀ ਆਪਣੀ ਸਾਈਡ ਤੇ ਰਹਿੰਦੇ ਆ ਮਾਪੇ ਆ ਉਹ ਆਪਣੀ ਸਾਈਡ ਤੇ ਰਹਿੰਦੇ ਆ ਆਪਣੀ ਮਿਹਨਤ ਮੰਜੂਰੀ ਕਰਦੇ ਸੀ ਆਪਣੀ ਖਾਂਦੇ ਕਿ ਮਾਪੇ ਬਾਬੂ ਨਹੀਂ ਬਜ਼ੁਰਗ ਆ ਉਹ ਕੋਈ ਦੇ ਨਹੀਂ ਸਕਦੇ ਤੇ ਨਾਲ ਕੋ ਕਰ ਸਕਦੇ ਬਾਬੇ ਦਾ ਹਸਪਤਾਲ ਆਇਆ ਸੀ ਉੱਥੋਂ ਕਰਕੇ ਤੇ ਆਪਣੀ ਕਾਰ ਕੋਈ ਨਹੀਂ ਆਇਆ ਮੁਲਾਜ਼ਮ ਆਏ ਪਹਿਲਾਂ ਸਿਟੀ ਹਸਪਤਾਲ ਲੈ ਗਿਆ ਉਹਨਾਂ ਨੇ ਆਖਿਆ ਵੀ ਬਾਬੇ ਦਾ ਹਸਪਤਾਲ ਲੈ ਜਾਓ ਉੱਥੋਂ ਜਾ ਕੇ ਫੇਰ ਗੱਡੀ ਖੜੀ ਆਵੇਂ ਬਾਬੇ ਦਾ ਹਸਪਤਾਲ ਲੈ ਗਿਆ ਉਤੋਂ ਉਹਨਾਂ ਨੇ ਆਖਿਆ ਵੀ ਨਹੀਂ ਭਾਈ ਇਹ ਖਤਮ ਹੈ ਫਿਰ ਉਤੋਂ ਆ ਕੇ ਆਪਣੇ ਆ ਗਏ ਇਹਨਾਂ ਦੀ ਛੱਤ ਡਿੱਗੀ ਆ ਮੇਨ ਦੋ ਗਾਡਰ ਮਾਰੇ ਉਹ ਵੀ ਮਾਰੇ ਠੀਕ ਹੈ ਜੀ ਉਹਨਾਂ ਦੀ ਵਜ੍ਹਾ ਨਾਲ ਡਿੱਗੀ ਇਹਦੇ ਵਿੱਚ ਸਾਰਾ ਹੀ ਕਸੂਰ ਮੰਨਦੇ ਆਪਣੇ ਮੈਂਬਰ ਪੰਚਾਇਤਾਂ ਦਾ ਠੀਕ ਹੈ ਜੀ ਸਰਕਾਰ ਵੱਲੋਂ ਵਾਧੂ ਸਹੂਲਤਾਂ ਨਹੀਂ ਲੈਂਟਰ ਪਾਉਂਦੇ ਸਾਰਾ ਕੁਝ ਕਰਦੇ ਕੋਠੇ ਬਣਾ ਕੇ ਦਿੰਦੇ ਠੀਕ ਹੈ ਜੀ ਸਾਨੂੰ ਕੁਝ ਵੀ ਨਹੀਂ ਮਿਲੰਦਿਆ ਠੀਕ ਹੈ ਜੀ ਪੰਜ ਜੀ ਮਰ ਗਏ ਇਹਨਾਂ ਦਾ ਕੌਣ ਜ਼ਿੰਮੇਵਾਰ ਆ ਸਰ ਜੀ ਨਹੀਂ ਪੁਲਸ ਆਈ ਹੀ ਮੁਲਾਜ਼ਮ ਆਏਗੇ ਉਹ ਆਪਣੀ ਕਾਰਵਾਈ ਮੁਲਾਜ਼ਮ ਆਏ ਹੀ ਉਹ ਆਪਣੀ ਕਾਰਵਾਈ ਕਰਕੇ ਚਲੇ ਗਏ हां ਆਪਾ ਪਾਜੀ ਇਹ ਕੰਮ ਕਰਦੇ ਆਪਣਾ ਨਿਊਡਲ 버ગર ਲਾਉਂਦੇ ਸ਼ਾਮ ਨੂੰ ਇੱਥੇ ਤਿੰਨੇ ਪਿਓ ਪੁੱਤ ਉਹਦੇ ਵਿੱਚ ਆਪਣਾ ਰੋਜੀ ਰੋਟੀ ਕਮਾਉਂਦੇ ਆ ਤੇ ਖਾਂਦੇ ਆ हां ਇਹ ਪੁੜੀ ਉਹ ਕਬੱਡੀ ਦੀ ਪਲੇਅਰ ਆ ਮਾੜੀ ਆ ਹਾਂਜੀ ਕਬੱਡੀ ਦੀ ਟੀਮ ਦੀ ਪਲੇਅਰ ਆ ਨਾਮ ਦੱਸੋ ਨਾਮ ਮੁੰਡੇ ਬੰਦੇ ਦਾ ਨਾਮ ਗੋਬਿੰਦਾ ਵਾ ਤੇ ਮੁੰਡਿਆਂ ਦੇ ਬੱਚਿਆਂ ਦੇ ਇਹਦੇ ਨਾਮ ਨਾਲ ਹੀ ਮੈਨੂੰ ਜਾਣਦੀ ਓਕੇ ਉਹਨਾਂ ਦਾ ਕਬੱਡੀ ਦੀ ਪਲੇਅਰ ਕੌਣ ਕੁੜੀ ਉਹਨਾਂ ਦੀ ਕੁੜੀ ਹਾਂਜੀ ਕੁੜੀ ਆ ਹਾਂਜੀ ਪੰਜ ਜੀ ਪੰਜ ਜੀ ਖਤਮ ਹੋਏ ਜੀ ਪੰਜ ਜੀ ਇੱਕ ਇੱਕ ਕਮਰੇ ਦੇ ਵਿੱਚ ਸਾਰ ਸੁੱਤੇ ਜੀ ਲੱਗੀ ਗੌਂਡੀਆਂ ਨੂੰ ਲੋਦਾ ਲੱਪਾ ਕੁਝ ਕਿੱਦਾਂ ਆਵਾਜ਼ ਸਰ ਗੌਂਡੀਆਂ ਆਈ ਕੋਈ ਨਹੀਂ ਲੱਗੇ ਇੱਧਰ ਵੀ ਖਾਲੀ ਪਲਾਟ ਉੱਧਰ ਵੀ ਖਾਲੀ ਪਲਾਟ ਕਿੰਨੇ ਕ ਵਜੇ ਲੱਗਾ ਸੀ ਇਹ ਕੱਟਣਾ ਸਵੇਰੇ ਨਾ ਨਾ ਜੀ ਸਾਢੇ 7 ਵਜੇ ਦਾ ਪਤਾ ਲੱਗਾ ਉਹ ਵੀ ਲੇਬਰ ਦੇ ਨਾਲ ਜਾਂਦੀ ਹੀ ਇਹਦੀ ਘਰ ਵਾਲੀ ਐਸੇ ਬੰਦੇ ਦੀ ਜਿਹੜਾ ਪੂਰਾ ਹੋਇਆ ਵਾ ਮਟਰ ਮਟਰ ਤੋੜਨ ਜਾਂਦੀ ਤੇ ਉਹ ਜਿਹੜੀ ਠੇਕੇਦਾਰ ਨਹੀਂ ਉਹ ਆਵਾਜ਼ ਮਾਰਨ ਆਈ ਉਹਨੇ ਵੇਖਾ ਵੀ ਇਹਨਾਂ ਦੀ ਛੱਡ ਗਈ ਆ ਉਨੇ ਰੋਲਾ ਪਾਇਆ ਤੇ ਫੇਰ ਮੁੜ ਕੇ ਮੁੱਲ ਇਕੱਠਾ ਹੀ ਇਹਨਾਂ ਨੂੰ ਨਹੀਂ ਪਤਾ ਰਾਤ ਦੀ ਕਰਨਾ ਛੜ ਕੇ ਤੜਕੇ ਦੀ ਘਟਾ ਇਹਨਾਂ ਨੂੰ ਜੇ ਪਤਾ ਪਰਿਵਾਰ ਨੂੰ ਪਹਿਲੇ ਤੇ ਹੁਣ ਜੋ ਇਸ ਟਾਈਮ ਐਟ ਪ੍ਰੈਸੈਂਟ ਜੋ ਦੇ ਸਕਦੇ ਆ ਉਸ ਐਸ ਡੀ ਐਮ ਸਾਹਿਬ ਚਲੇ ਗਏ ਨੇ ਇਹਨਾਂ ਕੋ ਬੈਂਕ ਅਕਾਊਂਟ ਮੰਗ ਲਈਏ ਡਿਟੇਲ ਉਹ ਓਨ ਦੀ ਓਨ ਦੀ ਸਪੋਰਟ ਹੀ ਪਾ ਦਿੱਤਾ ਜਾਏਗਾ ਬਾਕੀ ਪ੍ਰੋਪਰ ਫਾਈਲ ਬਣਾ ਕੇ ਦੂਸਰਕਾਰ ਵੱਲੋਂ ਜੋ ਵੀ ਪ੍ਰੋਸੀਜਰ ਪ੍ਰੋਟੋਕੋਲ ਹੁੰਦੇ ਉਹਦੇ ਅਕੋਰਡਿੰਗ ਪਾ ਦਿੱਤਾ ਜਾਏ ਹਾਂਜੀ ਉਹ ਆਪਾਂ ਟਰਾਈ ਕਰਾਂਗੇ ਕਿ ਥਰੂ ਨੰਬਰਦਾਰ ਜਮ ਅੰਬਰ ਪੰਚਾਇਤ ਤੋਂ ਰਿਪੋਰਟਿੰਗ ਕਰਵਾ ਲਈਏ ਉਹ ਸਿਚੁਏਸ਼ਨ ਕੀ ਚੱਲ ਰਹੀ ਹੈ ਸੇ ਕੰਮ ਕੀ ਹੋਇਆ ਜਿਹੜਾ ਕੋਈ ਕੁਝ ਕਹਦੇ ਕਿ ਗੌਂਟ ਲੱਗਾ ਨਾ ਜਾਂ ਮਤਲਬਾ ਦੱਬਨ ਕਰਕੇ ਹੋਇਆ ਹੈ ਉਹ ਕਲੀਅਰ ਹੋਇਆ ਨਹੀਂ ਉਹ ਜੋ ਦਿਖ ਰਿਹਾ ਮਿੱਟੀ ਬੋਸੀ ਪਰਛਾਤੇ ਮਲਬਾ ਡਿੱਗਣ ਕਰ ਨਹੀਂ ਲੱਗ ਰਿਹਾ ਜੋ 50 50 ਸਾਲ ਹੋ ਗਏ ਕਰਨੋਲੀਆਂ ਜਾ ਕੇ ਛੱਤਾਂ ਵੇਖ ਲਓ ਅੱਜ ਵੀ ਗਲੀਆਂ ਪਈਆਂ ਨੇ ਗਲੀਆਂ ਨੇ ਗਲੀਆਂ ਪਈਆਂ ਛਤਾਂ ਕੋਈ ਨਹੀਂ ਕਿਹੜੇ ਬਨੇ ਦੇਖਦਾ ਇਹ ਇਨੀ ਕਿਰਪਾ ਕਰੋ ਦੇ ਦੇ ਹਾਂ ਇਨੀ ਕਿਰਪਾ ਕਰੋ ਜਿਹੜਾ ਮੈਂਬਰਾਂ ਸਰਪੰਚਾਂ ਦੇ ਨੂੰ ਜਿੰਦੇ ਹੋਣਾ ਸਿੱਧਾ ਦੋਗਲੇ ਇੱਥੇ ਪੰਜ ਜਿਹੜੀਆਂ ਮੋਟੀਆਂ ਹੈ ਬੜਾ ਬੜਾ ਅਫਸੋਸ ਆ ਕਿ ਇਹ ਆਸਾ ਜਿਹੜਾ ਇਹ ਵਾਪਰਿਆ ਤੇ ਪਰਿਵਾਰ ਪੂਰਾ ਹੀ ਉਹਨਾਂ ਦਾ ਜਿਹੜਾ ਹੈਗਾ ਹੀ ਸਿਰ ਬਜ਼ੁਰਗ ਬੱਚੇ ਬੜੀ ਮਾੜੀ ਗੱਲ ਹੈ ਤੇ ਤੁਸੀਂ ਵੀ ਇਹਨਾਂ ਨੂੰ ਸਹਾਇਤਾ ਸਰਕਾਰੀ ਤੌਰ ਤੇ ਮਿਲ ਸਕਦੀ ਹੈ ਹਾਂਜੀ ਹਾਂਜੀ ਪੂਰਾ ਯਤਨ ਕਰਦੇ ਆ ਕਿ ਬਜ਼ੁਰਗਾਂ ਨੂੰ ਦਿੱਤਾ ਜਾਵੇ ਜਿਹੜੇ ਲੈ ਕੇ ਪੇ ਜਾ ਜਾ ਰਿਹਾ ਸਰ ਹਾਂ ਉਹਨਾਂ ਨੇ ਲੈ ਕੇ ਹੋਣੇ ਸਾਰਾ ਨੋਟ ਕਰਕੇ ਉਹਨਾਂ ਨੇ ਲੈ ਕੇ ਜਾਦੀ ਕਿ ਪਹਿਲਾਂ ਵੀ ਲਗਾਤਾਰ ਜਾਣਕਾਰੀ ਦਿੱਤੀ ਗਈ ਸੀ ਇਸ ਬਾਰੇ ਕਿ ਛੱਤਾ ਕੱਚਿਆਂ ਦੀ ਕੋਈ ਵੀ ਪੰਚਾਇਤ ਵੱਲੋਂ ਜਾਂ ਸਰਕਾਰੀ ਵੱਲੋਂ ਕੋਈ ਵੀ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾਦੀ ਜਿਹੜੀਆਂ ਵੀ ਸਹੂਲਤਾਂ ਆ ਉਹ ਕਾਨੂੰਨ ਮੁਤਾਬਕ ਜਿਹਨਾਂ ਦੇ ਬੰਦੇ ਉਹ ਸਭ ਨੂੰ ਮਿਲ ਰਹੀ ਹੈ ਮਿਲਦੀ ਪਰ ਪਹੁੰਚਦੀ ਨਹੀਂ ਜੀ ਤੇ ਹੁਣ ਪਹੁੰਚ ਹੀ ਨਹੀਂ ਹਾਂਜੀ ਤੇ ਉਹ ਹਾਂਜੀ ਹਾਂਜੀ ਸਾਡੇ ਪਿੰਡ ਜੀ ਨਹੀਂ ਮਿਲਦੀ ਪੰਚਾਇਤ ਕੋ ਆਪਾਂ ਜਾਣਕਾਰੀ ਲੱਲਾਂਗੇ ਇਸ ਬੰਦ ਚ ਵੀ ਕੀ ਹੈਗਾ ਕਿੰਨਾ ਨੇ ਕੀਤਾ ਤੇ ਕਿਵੇਂ ਕੀਤਾ ਉਹੀ ਵੀਡੀਓ ਸਾਬ ਕੋ ਇਹਦੀ ਰਿਪੋਰਟ ਲੈ ਲਓ ਮੈਂ ਐਸਟੂ ਸਦਰ ਤਰਨਤਾਰਨ ਹਾਂਜੀ ਹਾਂਜੀ ਤੇ ਸਾਡੇ ਮੇਰੇ ਏਰੀਆ ਦੇ ਵਿੱਚ ਪਿੰਡੋਰੀ ਗੋਲਾ ਸਿੰਘ ਪਿੰਡ ਪੈਂਦਾ ਉਥੋਂ ਦਾ ਕੋਈ ਇੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ ਉਹਦੀ ਇੱਕ ਮਿਸਰ ਸੀ ਤੇ ਉਹਦੇ ਤਿੰਨ ਬੱਚੇ ਸੀ ਉਹ ਲੜਕੀਆਂ ਐ ਦੋ ਲੜਕੇ ਆ ਤੇ ਇੱਕ ਲੜਕੀ ਐ ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ ਮਕਾਨ ਦੇ ਜਿਹੜੇ ਇੱਕ ਪੰਨੇ ਗਾਡਰ ਜਿਹੜੇ ਸੀ ਅਗਲੇ ਕਾਰੋਂ ਤੇ ਰੱਖੇ ਹੋਏ ਸੀ ਜਿਹੜੇ ਪਿਛਲੇ ਪੰਨੇ ਜਿਹੜੀ ਇਹਦੀ ਕੰਦ ਸੀ ਉਹਦੇ ਦੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ ਪਰ ਜਿਹੜਾ ਲੰਮਾ ਗਾਡਰ ਤੇ ਜਿਹਦੀ ਸਾਰੀ ਛੱਤ ਦਾ ਚੜਾ ਰੱਖਿਆ ਸੀ ਉਹ ਥੋੜਾ ਜਿਹਾ ਕਿਨਾਰੇ ਤੋਂ ਘੱਟ ਸੀ ਇਸ ਕਰਕੇ ਉਹ ਫਿਸਕਣ ਕਰਕੇ ਜਾਂ ਉਹ ਗਾਟਰ ਫਿਸਲਣ ਕਰਕੇ ਮਤਲਬ ਲਿਆਂਦਾ ਸੀ ਇਹਦੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਡੈੱਡ ਘੋਸ਼ਿਤ ਕੀਤਾ ਹੋ। ਉਹਨਾਂ ਨੇ ਤੇ ਵਾਰਸਾਂ ਨੇ ਜਿਹੜੀ ਹੈ ਇਹਨਾਂ ਦੇ ਡੈੱਡ ਬੱਡੀ ਇਹਨਾਂ ਨੇ ਕਰਤੀ ਹੈ ਵੀ ਕਾਰਵਾਈ ਹੁਣ ਦੇਖਦੇ ਆ ਜੇ ਕੋਈ ਇਹ ਕਾਰਵਾਈ ਕਰਾਉਣਾ ਚਾਹੁੰਦੇ ਤੇ ਅਸੀਂ ਬੰਦੇ ਲੋੜ ਅਨੁਸਾਰ ਕਾਰਵਾਈ ਕਰਾਂਗੇ। ਤੇ ਇਹਦੇ ਜਿਹੜੇ ਬੱਚੇ ਆ ਜਿਹੜੀ ਉਹਨਾਂ ਦੀ ਜਿਹੜੀ ਉਮਰ ਹੈ 17 ਤੋਂ ਲੈ ਕੇ 22 ਸਾਲ ਦੇ ਵਿੱਚ ਨੇ ਤੇ ਜਿਹੜੇ ਦੋਨੋਂ ਮੀਆਂ ਬੀਬੀ ਆ ਇਹਨਾਂ ਦੀ 45 ਸਾਲ ਦੇ ਕਰੀਬ ਇਹਨਾਂ ਦੀ ਅਜੇ ਐਸੇ ਕਾਸਟੂਮ ਬਲੋਂਗ ਕਰਦੇ ਆ ਸਰ ਇਹ ਇੱਕ ਟੋਟਲ ਪੰਜ ਮੋਤਾਂ ਆ ਟੋਟਲ ਪੰਜ ਮੋਤਾਂ ਸਮਾਂ ਕਿੰਨੇ ਕ ਵਜਦਾ ਸੀਗਾ ਸ਼ਾਮ ਆ ਸਾਨੂੰ ਹੁਣ ਤਕਰੀਬਨ ਇਨਫਾਰਮੇਸ਼ਨ ਮਿਲੀ ਆ ਅਸੀਂ ਵੀ ਹੁਣ ਮੈਂ ਮੌਕੇ ਤੋਂ ਜਾ ਕੇ ਆਏ ਹਾਂ ਹੁਣ ਮੈਂ ਹਸਪੀਟਲ ਆ ਗਿਆ ਧੰਨਵਾਦ ਬਾਕੀ ਦੇਖਦੇ ਆ ਕਿ ਆਪਣਾ ਸਟੇਟਮੈਂਟ ਵਗੈਰਾ ਲਿਖਾਉਂਦੇ ਆ ਉਹਨਾਂ ਦੇ ਮੁਤਾਬਕ ਜਿਹੜੇ ਬੰਦੇ ਕਾਨੂੰਨੀ ਕਾਰਵਾਈ ਕਰਾਂਗੇ